का पर्चा होना चाहिए, जो जो इसमें शामिल हैं, चाहे नेता है चाहे उसका पीए है। ये मर्डर हैं, ये कत्ल हैं, ये मौत नहीं है। जहर बांटा गया है, ये ले लो जहर, और उस जहर बांटने के बाद उनकी मौत हुई है। सबसे पहले तो कत्ल के पर्चे होने चाहिए।
ਤਾਂ ਇਹ ਭਗਵੰਤ ਮਾਨ ਸਾਹਿਬ ਦਾ ਦੋ ਹਜ਼ਾਰ ਵੀਹ ਦਾ ਬਿਆਨ ਹੈ, ਉਹੀ ਘਟਨਾ ਤੇ ਜੋ ਅੱਜ Majitha 'ਚ ਵਾਪਰੀ ਹੈ। ਤੇ ਭਗਵੰਤ ਮਾਨ ਸਾਹਿਬ ਉਸ ਵੇਲੇ ਸਿਆਸੀ ਲੀਡਰਾਂ ਤੇ ਪਰਚੇ ਦਰਜ ਕਰਨ ਦੀ ਮੰਗ ਕਰ ਰਹੇ ਸੀ, ਪਰ ਅੱਜ ਦੀ Majitha 'ਚ ਹੋਈ ਇਸ ਘਟਨਾ 'ਚ ਸਤਾਰਾਂ ਬੰਦੇ ਮਰ ਗਏ ਨੇ ਤੇ ਭਗਵੰਤ ਮਾਨ ਦੇ ਖੁਦ ਕਾਰਜਕਾਲ 'ਚ ਘਟਨਾਵਾਂ ਵਾਪਰ ਰਹੀਆਂ ਨੇ। ਤੇ ਉਸ ਘਟਨਾ ਬਾਰੇ ਹੁਣ ਭਗਵੰਤ ਮਾਨ ਕਿਸ ਤੇ ਕਾਰਵਾਈ ਦੀ ਗੱਲ ਕਰ ਰਹੇ ਨੇ, ਜ਼ਰਾ ਉਹ ਵੀ ਸੁਣ ਲਓ।
ਤਾਕਤ ਸੀ ਪਿੰਡ ਵਾਲਿਆਂ ਦਾ ਕਹਿਣਾ।
ਇਹ ਤਾਂ ਇਹ ਤਾਂ ਲੱਗ ਜੂਗਾ ਪਤਾ ਜੀ, ਜਦੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਬਿਲਕੁਲ।
ਕਹਿ ਰਹੇ ਕਿ ਸੀਨੀਅਰ ਲੈਵਲ ਤੇ ਕੁਝ ਕੁਝ ਇਹੋ ਜਿਹੇ ਪੋਲੀਟੀਸ਼ੀਅਨਸ ਨੇ ਜਿਨ੍ਹਾਂ ਦੀ
ਮੈਂ ਤੁਹਾਨੂੰ ਦੱਸਿਆ ਕਿ ਇਹ ਦੇਖੋ, ਇਹ ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲਿਟਿਕਸ, ਇਹਨਾਂ ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾਂ ਕੰਮ ਚੱਲ ਹੀ ਨਹੀਂ ਸਕਦਾ।
ਕੌਣ ਸੀਗੇ ਸਰ ਕੁਝ?
ਹੁਣ ਐ ਅੱਜ ਤਾਂ ਮੈਂ ਦੱਸ ਨਹੀਂ ਸਕਦਾ, ਇੱਕ ਮਿੰਟ, ਇਹ ਜਾਂਚ ਕਰਕੇ ਤੁਹਾਨੂੰ ਜਿਸ ਜਿਸ ਦਿਨ ਹੋ ਗਿਆ ਸਾਰਾ ਕੁਝ ਉਸ ਦਿਨ ਦੱਸ ਦਾਂਗੇ। ਇੱਕ ਤਾਂ ਇੱਥੋਂ ਦੇ ਜਿਹੜੇ ਇੰਸਪੈਕਟਰ ਨੇ, ਐਕਸਾਈਜ਼ ਇੰਸਪੈਕਟਰ ਜਿਨ੍ਹਾਂ ਦੇ ਏਰੀਆ ਹੁੰਦਾ, ਇੱਕ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਐਕਸਾਈਜ਼ ਦੇਖਦੇ ਆ, ਹਾਂਜੀ, ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ, ਕਿਉਂਕਿ ਇਹ ਕੰਮ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿ ਤੋਂ ਬਿਨਾਂ ਤਾਂ ਹੋ ਨਹੀਂ ਸਕਦਾ। ਐ ਕੌਣ ਹੈ ਸੜਕਾਂ ਤੇ ਲਈ ਫਿਰਦਾ ਹੋਊਗਾ ਜੀ? ਕੋਈ ਨਾ ਕੋਈ ਤਾਂ ਉਹਦਾ ਉਹਦਾ ਆਕਾ, ਕੋਈ ਮਾਈ ਬਾਪ ਹੁੰਦਾ ਹੈ।
ਤਾਂ ਹੁਣ ਭਗਵੰਤ ਮਾਨ ਕਹਿ ਰਹੇ ਨੇ ਕਿ ਅਸੀਂ ਜਾਂਚ ਕਰਾਂਗੇ ਤੇ ਪਰਚਾ ਵੀ ਦਰਜ ਕਰਾਂਗੇ, ਪਰ ਇਹ ਕਦੋਂ ਤੱਕ ਹੋਵੇਗਾ ਇਹ ਅਜੇ ਤੱਕ ਨਹੀਂ ਪਤਾ, ਕਿਉਂਕਿ ਕੋਈ ਵੀ ਟਾਈਮ ਬਾਉਂਡ ਇਨਕੁਆਇਰੀ ਦੀ ਗੱਲ ਨਹੀਂ ਕੀਤੀ ਗਈ। ਪਰ ਜਦ ਸੱਤਾ 'ਚ ਭਗਵੰਤ ਮਾਨ ਨਹੀਂ ਸਨ ਤਾਂ ਲੀਡਰਾਂ ਤੇ ਸਭ ਤੋਂ ਪਹਿਲਾਂ ਪਰਚੇ ਤੇ ਬਾਅਦ 'ਚੋਂ ਜਾਂਚ ਦੀ ਮੰਗ ਕਰਦੇ ਰਹੇ ਨੇ। ਤੇ ਭਗਵੰਤ ਸਰਕਾਰ ਦੇ ਰਾਜ ਦੌਰਾਨ ਹੁਣ ਤੱਕ ਦੋ ਹਜ਼ਾਰ ਤੇਈ ਦੋ ਹਜ਼ਾਰ ਚੌਵੀ 'ਚ ਵੀ ਨਕਲੀ ਸ਼ਰਾਬ ਨਾਲ ਮੌਤਾਂ ਹੋ ਚੁੱਕੀਆਂ ਨੇ ਤੇ ਅੱਜ ਇਹ ਤੀਸਰੀ ਵਾਰ ਹੈ ਜਦੋਂ ਜ਼ਹਿਰੀਲੀ ਸ਼ਰਾਬ ਨਾਲ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਤੇ ਅੱਜ ਦੀ ਘਟਨਾ ਤੋਂ ਬਾਅਦ ਤਾਂ ਭਗਵੰਤ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਵੀ ਹਵਾ ਨਿਕਲਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਜੇਕਰ ਜੰਗੀ ਪੱਧਰ ਤੇ ਇਹ ਨਸ਼ਿਆਂ ਖਿਲਾਫ ਕੰਮ ਚੱਲ ਰਿਹਾ ਸੀ ਤਾਂ ਇਹ ਵੱਡੀ ਗਲਤੀ ਕਿਵੇਂ ਹੋ ਸਕਦੀ ਹੈ? ਲੋਕ ਸਵਾਲ ਪੁੱਛ ਰਹੇ ਨੇ ਕਿ ਵਾਰ-ਵਾਰ ਪੰਜਾਬ 'ਚ ਜ਼ਹਿਰੀਲੀ ਸ਼ਰਾਬ ਬਿਨਾਂ ਕਿਸੇ ਦੀ ਮਿਲੀ ਭੁਗਤ ਤੋਂ ਬਿਨਾਂ ਤਾਂ ਵਿਕ ਨਹੀਂ ਸਕਦੀ, ਜਿਸ ਬਾਰੇ ਭਗਵੰਤ ਮਾਨ ਨੇ ਖੁਦ ਮੰਨਿਆ ਕਿ ਇਸ 'ਚ ਕਈ ਵੱਡੇ ਨਾਮ ਸ਼ਾਮਲ ਹੋ ਸਕਦੇ ਨੇ। ਪਰ ਸਵਾਲ ਇਹੀ ਹੈ ਕਿ ਤੁਹਾਡੇ ਰਾਜ 'ਚ ਇਹ ਤੀਸਰੀ ਵਾਰ ਇਹ ਘਟਨਾ ਹੋ ਗਈ ਹੈ ਜਦ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰ ਰਹੇ ਨੇ। ਜੇਕਰ ਪਹਿਲੀਆਂ ਦੋ ਘਟਨਾਵਾਂ ਤੋਂ ਹੀ ਸਬਕ ਲਿਆ ਹੁੰਦਾ ਜਾਂ ਫਿਰ ਉਹਨਾਂ ਦੇ ਉੱਤੇ ਤਗੜੀ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਦਾ ਇਹ ਦਿਨ ਦੁਬਾਰਾ ਨਾ ਵੇਖਣਾ ਪੈਂਦਾ ਤੇ ਤਕਰੀਬਨ ਸਤਾਰਾਂ ਬੰਦਿਆਂ ਨੂੰ ਅੱਜ ਇੱਕ ਵਾਰ ਫਿਰ ਤੋਂ ਨਕਲੀ ਸ਼ਰਾਬ ਦੇ ਨਾਲ ਆਪਣੀ ਜਾਨ ਗਵਾਣੀ ਨਾ ਪੈਂਦੀ।
ਤੇ ਹੁਣ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਅਸੀਂ ਹਰ ਤਰ੍ਹਾਂ ਦੀ ਕਾਰਵਾਈ ਕਰਾਂਗੇ ਤੇ ਹਰ ਤਰ੍ਹਾਂ ਦੇ ਬੰਦੇ ਨੂੰ ਫੜਾਂਗੇ, ਚਾਹੇ ਕੋਈ ਵੀ ਕਿੰਨਾ ਵੀ ਪਾਵਰਫੁੱਲ ਕਿਉਂ ਨਾ ਹੋਵੇ। ਤੇ ਦਿੱਲੀ ਤੱਕ ਪੰਜਾਬ ਪੁਲਿਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ ਕਾਰਵਾਈ ਕਰਨ ਦੇ ਲਈ ਤੇ ਅੱਜ ਹੀ ਐਥਨੋਲ ਦਾ ਜਿਹੜਾ ਟਰੱਕ ਹੈ ਉਹ ਵੀ ਫੜ ਲਿੱਤਾ ਗਿਆ। ਪਰ ਗੱਲ ਸਵਾਲ ਇੱਥੇ ਇਹੀ ਹੈ, ਜੇਕਰ ਅੱਜ ਇਹ ਘਟਨਾ ਨਾ ਹੁੰਦੀ ਤਾਂ ਉਹ ਛੇ ਸੌ ਲੀਟਰ ਜਾਂ ਛੇ ਸੌ ਡਰਮਾਂ ਦੇ ਸਮੇਤ ਜਿਹੜਾ ਟਰੱਕ ਫੜਿਆ ਗਿਆ ਐਥਨੋਲ ਦਾ, ਉਹ ਅੱਜ ਫਿਰ ਉਸੇ ਦੇ ਤਰ੍ਹਾਂ ਹੀ ਪਾਸ ਹੋ ਕੇ ਪੰਜਾਬ 'ਚ ਨਿਕਲ ਜਾਂਦਾ, ਜਿਵੇਂ ਕਿ ਪਿਛਲੇ ਦਿਨਾਂ 'ਚੋਂ ਆ ਰਿਹਾ ਹੈ। ਤੇ ਹੁਣ ਸਰ ਭਗਵੰਤ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਸਾਰੇ ਮਸਲੇ ਦੇ ਉੱਤੇ ਟਾਈਮ ਬਾਉਂਡ ਇਨਕੁਆਇਰੀ ਰੱਖੀ ਜਾਵੇ, ਜਿਸ ਦੇ ਨਾਲ ਕੁਝ ਸਮੇਂ ਦੇ ਵਿੱਚ ਹੀ ਜਿਹੜੀ ਸਾਰਾ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ, ਕਿਉਂਕਿ ਭਗਵੰਤ ਮਾਨ ਦੇ ਕਾਰਜਕਾਲ 'ਚ ਇਹ ਤੀਸਰੀ ਵੱਡੀ ਘਟਨਾ ਹੋ ਚੁੱਕੀ ਹੈ। ਪਿਛਲੇ ਘਟਨਾ ਪਠਾਨਕੋਟ, ਸੰਗਰੂਰ ਅਤੇ ਹੋਰ ਇਲਾਕਿਆਂ ਦੇ ਵਿੱਚ ਲੋਕ ਨਕਲੀ ਸ਼ਰਾਬ ਦੇ ਨਾਲ ਮਰੇ ਸੀਗੇ ਤੇ ਅੱਜ Majitha ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਲੋਕ ਨਕਲੀ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਮਰ ਚੁੱਕੇ ਨੇ। ਤੇ ਲੋਕ ਤੇ ਭਗਵੰਤ ਮਾਨ ਖੁਦ ਇਹ ਕਹਿੰਦੇ ਰਹੇ ਨੇ ਕਿ ਇਹ ਸਿੱਧਾ ਸਿੱਧਾ ਕਤਲ ਨੇ, ਲੋਕਾਂ ਦੇ ਉੱਤੇ ਤਿੰਨ ਸੌ ਦੋ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ। ਹੁਣ ਵੇਖਦੇ ਹਾਂ ਕਿ ਭਗਵੰਤ ਸਰਕਾਰ ਕਿੰਨੇ ਲੋਕਾਂ ਦੇ ਉੱਤੇ ਤਿੰਨ ਸੌ ਦੋ ਦੇ ਪਰਚੇ ਦਰਜ ਕਰਦੀ ਹੈ ਤੇ ਕਿਹੜੇ ਵੱਡੇ ਲੀਡਰਾਂ ਦੇ ਉੱਤੇ ਇਸ ਸਭ ਦੀ ਗਾਜ ਡਿੱਗਦੀ ਹੈ ਤੇ ਕਿਹੜੇ ਨਾਮ ਲੁਕੇ ਹੋਏ ਸਾਹਮਣੇ ਆਉਣਗੇ, ਜਿਨ੍ਹਾਂ ਦੀ ਗੱਲ ਭਗਵੰਤ ਮਾਨ ਸੱਤਾ 'ਚ ਆਉਣ ਤੋਂ ਪਹਿਲਾਂ ਕਰਦੇ ਹੁੰਦੇ ਸੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।